ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। sikh sewa society punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਬੜਾ ਧੰਨਵਾਦ ਹੈ ਜੀ ਸਾਡੇ ਸਤਿਕਾਰਯੋਗ ਡੈਡੀ ਜੀ ਹੈ USA ਤੋਂ, ਜਿਨ੍ਹਾਂ ਦੀ ਇੱਕ ਸੋਚ ਹੈ, ਭਾਵਨਾ ਹੈਗੀ, ਕਿਸੇ ਦੀ ਮਿੱਟੀ ਨਾ ਰੁਲੇ, ਅੰਤਮ ਅਰਦਾਸ ਨਾ ਰਹੇ, ਕਿਸੇ ਦਾ ਸੰਸਕਾਰ ਕਰਨ ਤੋਂ ਨਾ ਰਹੇ। ਜਦੋਂ ਵੀ ਸਾਨੂੰ ਕੋਈ ਇੱਦਾਂ ਦੀ ਲੋੜ ਹੁੰਦੀ ਹੈ, ਅਸੀਂ ਉਹਨਾਂ ਨੂੰ ਮੈਸੇਜ ਕਰਦੇ ਹਾਂ ਤਾਂ ਉਹ ਝੱਟ ਦੇਣੀ ਜਿਹੜੀ ਸੇਵਾ ਭੇਜਦੇ ਆ, ਕਿਉਂਕਿ ਅਨੇਕਾਂ ਬਜ਼ੁਰਗ ਜਿਹੜੇ ਅੱਜ ਕੱਲ੍ਹ ਨਸ਼ਈ ਮੁੰਡੇ, ਉਹਨਾਂ ਦੇ ਬਜ਼ੁਰਗ ਆ ਜਿਹੜੇ ਚੜ੍ਹਾਈ ਕਰ ਜਾਂਦੇ, ਕੋਈ ਸੰਸਕਾਰ ਕਰਨ ਵਾਲਾ ਨਹੀਂ ਹੁੰਦਾ, ਕੋਈ ਭੋਗ ਪਾਉਣ ਵਾਲਾ ਨਹੀਂ ਹੁੰਦਾ। ਇੱਦਾਂ ਹੀ ਕੇਸ ਸਾਡੇ ਕੋਲੇ ਮਾਤਾ ਜੀ ਨੇ ਧਿਆਨ 'ਚ ਲਿਆਂਦਾ ਸੀ। ਮੋਗੇ ਜ਼ਿਲ੍ਹੇ ਦਾ ਪਿੰਡ ਹੈ ਰਾਉਕੇ ਕਲਾਂ, ਉੱਥੇ ਭੈਣ ਚਰਨਜੀਤ ਕੌਰ ਪਤਨੀ ਰਾਜਾ ਸਿੰਘ ਜਿਹੜੀ ਹੈਗੀ ਪਿਛਲੇ ਦਿਨੀ ਕੈਂਸਰ ਦੀ ਬਿਮਾਰੀ ਨਾਲ ਜਿਹੜੀ ਚੜ੍ਹਾਈ ਕਰ ਗਈ ਹੈ। ਦੋ ਬੱਚੀਆਂ ਉਹਦੇ ਅਨਮੈਰਿਡ ਨੇ, ਕੋਈ ਕਮਾਉਣ ਵਾਲਾ ਘਰੇ ਨਹੀਂ, ਕਿਉਂਕਿ ਜਿਹਦੇ ਘਰੇ ਕੈਂਸਰ ਆ ਉਹਦੇ ਘਰੇ ਪੈਸਾ ਨਹੀਂ ਬਚਦਾ ਜੀ। ਕੀਮੋ ਵਗੈਰਾ ਇਲਾਜ ਇੰਨਾ ਮਹਿੰਗਾ ਹੈ ਵੀ ਸਾਰੀ ਪ੍ਰਾਪਰਟੀ ਵੇਚ ਵੱਟ ਕੇ ਉਹਨਾਂ ਨੇ ਪਿੰਡ ਚੋਂ ਤਿੰਨ ਵਾਰੀ ਉਗਰਾਹੀ ਕਰਕੇ ਜਿਹੜੀ ਹੈਗੀ ਉਹਦਾ ਇਲਾਜ ਕਰਾਇਆ ਭੈਣ ਦਾ। ਤੇ ਹੁਣ ਕੱਲ੍ਹ ਨੂੰ ਐਤਵਾਰ ਨੂੰ ਉਹਦਾ ਭੋਗ ਆ ਜੀ, ਪਰ ਬੇਨਤੀ ਕੀਤੀ ਗਈ ਸੀ ਵੀ ਭੋਗ ਦਾ ਪ੍ਰਬੰਧ ਨਹੀਂ ਸੀ ਹੋ ਰਿਹਾ। ਇਹ ਸਾਰਾ ਭੋਗ ਦਾ ਪ੍ਰਬੰਧ ਅਸੀਂ sikh sewa society punjab ਦੇ ਵੱਲੋਂ ਕੀਤਾ ਤਾਂ ਕਿ ਕਿਸੇ ਦੀ ਅੰਤਮ ਅਰਦਾਸ ਨਾ ਰੁਕੇ, ਕਿਸੇ ਦਾ ਮਤਲਬ ਪੁੰਨ ਧਾਨ ਹੁੰਦਾ ਜਿਹੜਾ ਉਹ ਵੀ ਆਤਮਾ ਨੂੰ ਸ਼ਾਂਤੀ ਮਿਲੇ। ਤੇ ਪੁੱਛ ਲੈਂਦੇ ਆਪਾਂ ਮਾਤਾ ਜੀ ਨੂੰ। ਮਾਤਾ ਜੀ, ਕੀ ਕੰਡੀਸ਼ਨ ਸੀ ਉਹਨਾਂ ਦੇ ਪਰਿਵਾਰ ਦੀ?
ਉਹਨਾਂ ਦੇ ਜੀ ਦੋ ਬੱਚੀਆਂ ਹੈਗੀਆਂ ਤੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੋਈ ਹੈ ਨਹੀਂ ਸੀਗਾ ਤੇ ਉਹਦੇ ਕੈਂਸਰ ਤੇ ਪੈਸੇ ਲੱਗ ਗਏ, ਤਿੰਨ ਵਾਰੀ ਪਿੰਡ ਚੋਂ ਉਗਰਾਹੀ ਕਰ ਲਈ, ਹੁਣ ਭੋਗ ਪਾਉਣ ਦੀ ਕੋਈ ਪ੍ਰਬੰਧ ਨਹੀਂ ਉਹਨਾਂ ਦੇ ਘਰ ਦੇ ਵਿੱਚ। ਇਸ ਤਰ੍ਹਾਂ ਫਿਰ ਮੈਂ ਤੁਹਾਡੇ ਨਾਲ ਫਰਮਾਇਸ਼ ਕੀਤੀ ਤੁਹਾਡੇ ਮੂਹਰੇ, ਤੁਸੀਂ ਮੇਰੀ ਫਰਮਾਇਸ਼ ਸੁਣੀ ਹੈ, ਉਸ ਬੱਚੀ ਦਾ ਭੋਗ ਪਾਉਣ ਦੀ ਪਰਮਾਤਮਾ ਕੀਤੀ।
ਉਮਰ ਕਿੰਨੀ ਕੁ ਸੀ ਮਤਲਬ?
ਮੁਟਿਆਰ ਹੀ ਸੀ ਜੀ, ਦੋ ਬੱਚੀਆਂ ਹੀ ਬੱਚੀਆਂ ਹੈਗੀਆਂ।
ਅਜੇ ਕੁਮਾਰੀਆਂ ਹੀ?
ਕੁਮਾਰੀਆਂ ਜੀ ਬੱਚੀਆਂ ਦੋਨੇ।
ਤੁਸੀਂ ਦੇਖ ਸਕਦੇ ਹੋ 40 42 ਸਾਲ ਦੀ ਹੋਣੀ ਹੈ ਵਿਚਾਰੀ, ਜਿਹਦੀਆਂ ਦੋ ਬੱਚੀਆਂ, ਅਜੇ 10ਵੀਂ ਕਲਾਸ 'ਚ ਹੀ ਪੜ੍ਹਦੀ ਹੈ ਬੱਚੀ, ਤੇ ਕੋਈ ਵੀ ਸਹਾਰਾ ਨਹੀਂ ਸੀ। ਇਸ ਕਰਕੇ sikh sewa society punjab ਦੇ ਵੱਲੋਂ ਸਮੇਂ-ਸਮੇਂ ਤੇ ਅਨੇਕਾਂ ਬਜ਼ੁਰਗਾਂ ਦੇ ਜਿਹੜੇ ਸੰਸਕਾਰ ਹੈ ਜਾਂ ਭੋਗ ਹੈ, ਉਹ ਅਸੀਂ ਉਹ USA ਤੋਂ ਸਾਡੇ ਸਤਿਕਾਰਯੋਗ ਡੈਡੀ ਉਹਨਾਂ ਦੇ ਸਹਿਯੋਗ ਦੇ ਨਾਲ ਕਰਦੇ ਹਾਂ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਕਿਸੇ ਦੀ ਆਤਮਾ ਨੂੰ ਸ਼ਾਂਤੀ ਦੇ ਲਈ ਗੁਰੂ ਸਾਹਿਬ ਦੀ ਅਰਦਾਸ ਕਰਾ ਦੇਣੀ, ਗੁਰੂ ਕਾ ਲੰਗਰ ਉਹਦੇ ਨਿਮਿਤ ਵਰਤਾ ਦੇਣਾ, ਇਹ ਇਦੋਂ ਵੱਡਾ ਪੁੰਨ ਨਹੀਂ ਕੋਈ ਹੋ ਸਕਦਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।